ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਕੱਥੂ ਨੰਗਲ, ਜਨਮ ਸਥਾਨ ਬਾਬਾ ਬੁੱਢਾ ਜੀ। ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੇ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ।
ਹੋਰ ਪਰਿਵਾਰ ਦੀ ਸਿਹਤਾਂ ਦੀ?
ਸਭ ਵਧੀਆ ਜੀ।
ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ ਮੇਰਾ ਮਹਿੰਦਰ।
ਮਹਿੰਦਰ ਸਿੰਘ ਨਾ?
ਹਾਂਜੀ ਹਾਂਜੀ।
ਤੇ ਐਡਰੈਸ ਵੀ ਬੋਲ ਦਿਓ ਇੱਕ ਵਾਰੀ।
ਐਡਰੈਸ ਵੀਰ ਜੀ ਆਪਣਾ ਪਿੰਡ ਹੈਗਾ ਚੋਗਾਵਾਂ ਰੂਪੋ ਵਾਲੀ ਤੇ ਤਹਿਸੀਲ ਮਜੀਠਾ ਜੋ ਤੇ ਜ਼ਿਲ੍ਹਾ ਅੰਮ੍ਰਿਤਸਰ ਜੋ ਤੇ ਜਨਮ ਬਾਬਾ ਬੁੱਢਾ ਸਾਹਿਬ ਜੀ ਲਾਗੇ ਹੀ ਕਥਨੰਗਲ ਤੋਂ ਹੈਗਾ 3 ਕਿਲੋਮੀਟਰ ਹੈਗਾ ਜੋ ਆਪਣਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ 75 26 93 88।
ਠੀਕ ਹੈ ਜੀ।
ਹਾਂਜੀ।
ਤੇ ਦੋ ਗਾਵਾਂ ਤੇ ਦੋਵੇਂ ਸੂਈਆਂ ਵਾ, ਹਨਾ?
ਹਾਂਜੀ, ਦੋਵੇਂ ਸੂਈਆਂ ਵੀਰ ਜੀ, ਦੋਵੇਂ ਚੰਗੀਆਂ ਨੇ ਗਾਵਾਂ, ਦੁੱਧ ਵੀ ਚੰਗੀ ਜੋ।
ਚਲੋ ਫਿਰ ਇਹਦੇ ਤੋਂ ਹੀ ਸ਼ੁਰੂਆਤ ਕਰ ਲਈਏ ਆਪਾਂ।
ਹਾਂਜੀ, ਬਾਕੀ ਠੰਡੀ ਠੰਡੀ ਬੜੀ।
ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਵੀਰ ਜੀ ਅੱਜ ਸੂਈ ਨੂੰ ਕੁਛ 13 14 ਦਿਨ ਹੋ ਗਏ ਜੋ।
ਕਿੰਨਾ ਕਰ ਗਈ ਦੁੱਧ ਤਿਆਰ?
ਦੁੱਧ ਵੀਰ ਜੀ ਇਹਦੇ ਕੋਲ 13 ਲੀਟਰ ਆ ਵਕਤ, ਜਿਹੜਾ ਮਰਜ਼ੀ ਵੀਰ ਭਰਾ ਚੋਲੇ ਜਾਣਗੇ ਦੋ ਟਾਈਮ।
ਤਿਆਰ ਜੇ। ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ। ਦੁੱਧ ਵੀਰ ਜੀ ਇਹ ਜ਼ਿਆਦਾ ਨਹੀਂ ਤੇ ਚਲੋ ਅਜੇ ਝੜੀਆਂ ਝੁੜੀਆਂ ਨੇ ਮਾਰੀਆਂ ਗਾਵਾਂ, 16 17 ਕਿਲੋ 18 ਕਿਲੋ ਦੁੱਧ ਭਰੂਗੀ ਵੈੜ, ਚੰਗੀ ਆ, ਹੈ ਪਹਿਲਾਂ ਜੋ ਇਹ।
ਹਾਂਜੀ। ਅੱਛਾ, ਸੂਆ ਪਹਿਲਾਂ ਹੀ ਆ।
ਹਾਂਜੀ ਹਾਂਜੀ, ਇਹਦੇ ਕੰਨੀਆਂ ਖਲੋਤੀਆਂ ਵੈੜ ਦੀਆਂ।
ਤੇ ਬੱਚਾ ਕੀ ਮਗਰ ਇਹਦੇ?
ਬੱਚਾ ਇਹਦੇ ਵੱਛਾ ਆ ਗਿਆ ਜਮਾਨ।
ਮਗਰ ਇਹਦੇ ਬੱਚਾ ਹੈ।
ਹਾਂਜੀ ਹਾਂਜੀ।
ਠੀਕ ਹੈ, ਅਜੇ ਬਹੁਤੇ ਦਿਨਾਂ ਦਾ ਨਹੀਂ ਹੈ ਬੱਚਾ।
ਹਾਂਜੀ ਹਾਂਜੀ, ਇਹ 14 15 ਦਿਨਾਂ ਦਾ ਜੀ।
ਤੇ ਆਹ ਥਾਣੇ ਦੇ ਦੇਖ ਸਕਦੇ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਗੁਲਾਬੀ ਰੰਗ ਦੇ ਥਾਣੇ ਆ ਜਿਹੜੇ।
ਬਾਕੀ ਥਣ ਥੁਣਾ ਬੜਾ ਸੋਹਣਾ ਬਣਾਉਂਦੀ ਹੈ।
ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਚਲੋ ਫਿਰ ਲੈ ਜਾਓ, ਤੋਰ ਦਿਓ ਕਰੀ ਨੂੰ। ਹੌਲੀ ਹੌਲੀ ਲੈ ਜਾ ਵੀਰ ਜੀ।
ਉਹਦਾ ਕਾਲੀ ਪਈ
ਅੱਜ ਲੈ ਥੋੜਾ ਜਿਹਾ ਝੱਬੂ ਦਾ ਕਰਦੀ ਆ।
ਹਾਂਜੀ ਹਾਂਜੀ, ਇਹ ਨਾ ਪਾਈ ਨਹੀਂ ਰੱਸੀ ਉਹਨਾਂ।
ਠੀਕ ਆ।
ਹਾਂਜੀ, ਬਾਕੀ ਠੰਡੀ ਠੰਡੀ ਬੜੀ ਜੋ, ਇਦਾਂ ਹੀ ਦੇਖੋ।
ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਡਰਦੀ ਕੁਛ ਤੁਹਾਡੇ ਕੋਲ।
ਹੌਲੀ ਹੌਲੀ ਲੈ ਜਾ ਵੀਰ।
ਹੈਂ? ਪੂਰੀ ਡਰਾਵਣੀ।
ਬਾਕੀ ਫਿਕਸ ਜੇ ਬਹਾਨੇ ਦੀ ਆ, ਨਿੱਗਰ ਬਹਾਨੇ ਦੀ ਆ ਜਿਹੜੀ।
ਹਾਂਜੀ ਹਾਂਜੀ।
ਬਹਾਨੇ ਦੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਬਾਕੀ ਵੀਰ ਜੀ ਕੋਈ ਰੱਸੀ ਨਹੀਂ ਪਾਉਣੀ।
ਬਾਕੀ ਇਹ ਆ ਵੀ ਹੁਣ ਚਲੋ ਕਾਫੀ ਦਿਨਾਂ ਬਾਅਦ ਹੁਣ ਥੋੜੇ ਮੌਸਮ ਸਾਫ਼ ਹੋਏ ਆ।
ਹਾਂਜੀ।
ਤੇ ਗਾੜੀ ਵੀ ਹਲੇ ਇਹੋ ਹੀ ਆ, ਜਿਸ ਤਰ੍ਹਾਂ ਪਰਾਲੀ ਆ ਤੇ ਆ ਤੂੜੀ ਕੁਛ ਇਹੋ ਜਿਹੀ ਆ, ਇਹੋ ਜਿਹਾ ਕੋਈ ਖਾਣਾ ਦਾਣਾ ਪੈਣ ਦਿਆ ਇਹਨਾਂ ਨੂੰ। ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦੇਣਾ।
ਕਿੰਨਾ ਕੁ?
ਤੁਹਾਨੂੰ ਪਤਾ ਵੀਰ ਜੀ ਵੱਛੀ ਤੇ ਹੈਗੀ ਆ 60-65 ਹਜ਼ਾਰ ਦੀ।
ਹਾਂਜੀ।
ਤੇ 55 ਦੀ ਦੇ ਦਈਏ।
ਹਾਂਜੀ।
55,000 ਦੀ ਦੇ ਦਈਏ।
ਕਰ ਦੋ ਮਾਣ ਤਾਨ।
ਚਲੋ ਵੀਰ ਜੀ, 52 ਦੀ ਦੇ ਦਿੰਦੇ ਆ।
ਅੱਛਾ, ਪੂਰੇ 50 ਦੀ।
ਹਾਂਜੀ। ਚਲੋ ਠੀਕ ਹੈ ਵੀਰ ਜੀ।
ਠੀਕ ਹੈ।
ਹੁਣ ਮਾਣ ਤਾਨ ਨਹੀਂ ਹੋਣਾ ਕੋਈ ਥੋੜਾ ਬਹੁਤਾ, ਤੁਹਾਨੂੰ ਪਤਾ। ਛੋਟ ਛਾੜ ਹੀ।
ਠੀਕ ਹੈ। ਠੀਕ ਹੈ।
ਹਾਂਜੀ, ਬਾਕੀ ਕੋਈ ਵੀਰ ਭਰਾ ਜਿਹੜਾ ਮਰਜ਼ੀ ਆਪਣੀ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ। 13 ਲੀਟਰ ਦੁੱਧ ਮਿਣ ਕੇ ਦਵਾਂਗੇ।
ਅੱਛਾ।
ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ, ਇਦਾਂ ਹੀ ਬੱਚਾ ਛੱਡ ਕੇ ਇੱਦਾਂ ਬਹਿਣਾ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰੀ ਆਹ ਥਣ ਇਹਦੇ ਫਿਰ ਤੋਂ ਦੇਖ ਸਕਦੇ ਆ ਆਪਾਂ ਲਾਗੇ ਤੋਂ, ਬਾਕੀ ਹਵਾਨੇ ਤੇ ਨਾੜਾਂ ਵੀ ਦੇਖ ਸਕਦੇ ਚੰਗੀਆਂ। ਪੂਰੇ 50 'ਚ ਜਿਹੜਾ ਕਹਿੰਦੇ ਵੀ ਮਾਣ ਤਾਨ ਹੋ ਜਾਊਗਾ। ਹੁਣ ਇੱਕ ਆਹ ਵੈੜ ਤੁਹਾਨੂੰ ਦਿਖਾਉਣੀ ਆ, ਇਹ ਵੀ ਕਾਫੀ ਖੂਬਸੂਰਤ ਹੈ, ਇਹਦੇ ਨਾਲ ਵੀ ਉੱਚਾ ਕੱਦ ਕਾਠ ਹੈ। ਇਹ ਕਿੰਨੇ ਕੁ ਦਿਨਾਂ ਦੀ ਸੂਈ ਵੀਰ ਜੀ?
ਇਹਨੂੰ ਵੀਰ ਜੀ ਅੱਜ ਹੋ ਗਏ ਆ ਦਿਨ 10 ਹੋ ਗਏ ਇਹਨੂੰ।
10 ਕੁ ਦਿਨ ਹੋ ਗਏ ਸੂਈ।
ਹਾਂਜੀ, ਇਹ ਤੋਂ ਮਗਰੋਂ ਸੂਈ ਆ ਤੇ ਉਹ ਪਹਿਲਾਂ ਸੂਈ ਜੋ।
ਸੂਆ ਇਹਦਾ ਵੀ ਪਹਿਲਾਂ ਹੀ ਆ?
ਇਹਦਾ ਵੀ ਵੀਰ ਜੀ ਪਹਿਲਾਂ ਹੀ ਆ।
ਠੀਕ ਹੈ।
ਤੇ ਇਹਦੇ ਬਾਰੇ ਵੀਰ ਜੀ ਆਪਾਂ ਦੱਸਾਂਗੇ, ਇਹਦਾ ਨਾ ਵੈੜ ਦਾ ਇੱਕ ਥਣ ਥੋੜ੍ਹਾ ਜਿਹਾ ਘੱਟ ਆ। ਉਹ ਆਪਾਂ ਦੱਸ ਕੇ ਦੇਣੀ ਆ, ਕੋਈ ਵੀਰ ਭਰਾ ਨੇ ਜਿਹਨੇ ਲੈਣੀ ਆ।
ਅੱਛਾ। ਠੀਕ ਹੈ।
ਆਪਾਂ ਬਾਕੀ ਆ ਵੀ ਚਲੋ ਥਣ ਪੂਰਾ ਵੀ ਹੋ ਸਕਦਾ, ਮੈਂ ਕਰਾਇਆ ਨਹੀਂ ਇਲਾਜ ਪੰਜਾਂ ਦਾ।
ਅੱਛਾ।
ਤੇ ਡਾਕਟਰ ਆਂਦਾ ਸੀ ਵੀ ਪੂਰਾ ਹੋ ਜਾਏਗਾ, ਤੇ ਆਪਾਂ ਆਖਿਆ ਚਲੋ ਆਈ ਚਲਾਈ ਚੱਲਦੀ ਗਾੜੀ ਤੇ ਫਿਰ ਵੇਚਣਾ ਤੇ ਪੈਣਾ ਹੀ ਮਾਲ ਆ। ਇੱਕ ਜਗ੍ਹਾ ਥੋੜੀ ਫਿਰ ਮਾਲ ਕੰਮ ਰੁਕ ਜਾਂਦਾ ਜੋ।
ਹਾਂਜੀ ਹਾਂਜੀ। ਆ ਫਿਰ ਜਗ੍ਹਾ ਇਹੀ ਪਸ਼ੂ ਵੱਜਣੇ ਬਸ ਤੇ।
ਹਾਂਜੀ ਹਾਂਜੀ। ਤੇ ਬਾਕੀ ਆ ਵੀ ਇਹਦਾ ਵੈੜ ਦਾ ਥੋੜਾ ਜਿਹਾ ਥਣ ਨੂੰ ਹੋ ਗਈ ਇਨਫੈਕਸ਼ਨ ਹੋ ਗਈ, ਭਲ ਪੈ ਗਈ।
ਅੱਛਾ।
ਬਣੀ ਬੜੀ ਤੇ ਉਹਦੇ ਕਰਕੇ ਭਲ ਪੈ ਗਈ ਤੇ ਉਹਦੇ ਕਰਕੇ ਇਨਫੈਕਸ਼ਨ ਜਿਹੀ ਹੋ ਗਈ, ਥਣ ਥੋੜਾ ਜਿਹਾ ਘੱਟ ਆ।
ਠੀਕ ਆ।
ਤੇ ਬਾਕੀ ਅੱਜ ਇਹਦਾ ਘੱਟ ਵਾਲਾ ਮੁੱਲ ਪਾ ਦੇਣਾ ਥਣ ਦਾ ਜਿਹੜਾ ਜਾਇਜ਼ ਮੁੱਲ।
ਉਸ ਤਰ੍ਹਾਂ ਤੇ ਚਲੋ ਵੈੜ ਚੰਗੇ ਕੱਦ ਕਾਠ 'ਚ ਆ।
ਹਾਂਜੀ, ਤੁਹਾਨੂੰ ਪਤਾ, ਹਾਂਜੀ, ਕੱਦ ਕਾਠ 'ਚ ਆ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੀ ਇਹਦੇ ਕੋਲ 14 ਹੋ ਜੇ ਤੇ 13 ਹੋ ਜੇ, ਜਿਹੜਾ ਪੱਕਾ ਮਿਹਨਤੀ ਵਾਲਾ।
ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਇਹ ਵੀ ਦੁੱਧ ਵੀ ਜੀ ਚਲੋ ਝੜੀਆਂ ਝੁੜੀਆਂ ਨੇ ਮਾਰੀ ਆ, ਬਾਕੀ ਇਹ ਵੀ ਦੁੱਧ 20-22 ਕਿਲੋ ਭਰਨ ਵਾਲੀ ਵੈੜ ਵੱਡੀ ਆ, ਤੁਹਾਨੂੰ ਪਤਾ।
ਅੱਛਾ।
ਦੁੱਧ ਜ਼ਿਆਦਾ ਨਹੀਂ ਤੇ 18 ਕਿਲੋ ਤੈਨੂੰ ਨੋਰਮਲ ਹੀ ਜਿਹੜਾ ਦੇਣਾ ਹੀ ਇਹਨੇ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਹੈਗੀ ਫਿਕਸ ਜੇ ਹਵਾਨੇ ਦੀ ਆ, ਨਿੱਗਰ ਹਵਾਨੇ ਦੀ ਬਿਲਕੁਲ। ਲੈ ਵੀਰ ਜੀ।
ਬਾਕੀ ਠੰਡੀ ਧੀਰੀ ਪੂਰੀ ਆ, ਕੋਈ ਰੱਸੀ ਨਹੀਂ, ਕੋਈ ਇਦਾਂ ਹੀ ਇਦਾਂ ਚੋਲੋ, ਰੱਸੀ ਪਾਣੀ ਪਾ ਲਓ, ਨਹੀਂ ਤੇ ਕੋਈ ਲੋੜ ਨਹੀਂ।
ਠੀਕ ਆ। ਬਾਕੀ ਸੋਹਣੇ ਕੱਦ ਕਾਠ 'ਚ ਆ ਤੇ ਰੰਗ ਰੂਪ ਬੜਾ ਪਿਆਰਾ ਵਾ।
ਹਾਂਜੀ ਹਾਂਜੀ।
ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਲੱਗਾ। ਬਹਿਣੀ ਵਾਲ ਦਾ ਮਗਰਲਾ ਥਣ ਜਿਹੜਾ ਘੱਟ ਆ।
ਆਹ ਦੇਖ ਸਕਦੇ ਇਹਦੇ ਥਣ ਲਾਗੇ ਤੋਂ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਉਹ ਬੱਚੇ ਦਾ ਗਾੜੀ ਬੱਚਾ, ਤਾਜ਼ਾ ਹੀ ਬੱਚਾ ਵਾ ਜਿਹੜਾ। ਤੇ ਇਹਦਾ ਵੀਰ ਜੀ ਕਿੰਨਾ ਕੁ ਮੁੱਲ ਆ?
ਇਹਦਾ ਵੀਰ ਜੀ ਜਾਇਜ਼ ਹੀ, ਤੁਹਾਨੂੰ ਪਤਾ ਵੈੜ ਤੇ ਹੈਗੀ 80-85 ਹਜ਼ਾਰ ਦੀ ਆ।
ਹਾਂਜੀ।
ਤੇ ਇਹਦਾ ਜਾਇਜ਼ ਹੀ ਮੁੱਲ ਦੇ ਹੀ ਦੇਣੀ ਜਿਹੜੀ ਵੀਰ ਜੀ।
ਕਿੰਨੇ ਦੀ?
ਇਹ ਪੂਰੇ 50 ਦੀ ਦੇ ਦਾਂਗੇ ਵੀਰ ਜੀ।
ਪੂਰੇ 50 ਦੀ।
ਹਾਂਜੀ।
ਕਰ ਦੋਗੇ ਵਿੱਚ 2000 ਮਾਨ?
ਚਲੋ ਵੀਰ ਜੀ, ਇਹ ਜਿਹੜੀ ਦੇਣੀ ਆ ਨਾ 47,000 ਦੀ ਵੈੜ ਦੇਣੀ ਆ।
ਹਾਂਜੀ। ਅੱਛਾ, 47 ਦੇ ਦੋਗੇ।
ਹਾਂਜੀ, 47,000 ਦੀ ਵੈੜ ਦੇਣੀ ਆ। ਬਾਕੀ ਕੋਈ ਵੀਰ ਭਰਾ ਫੋਨ ਲਾਵੇ ਤੇ ਚਲੋ ਮਾਣ ਹੀ ਕੀਤਾ ਦੇਣ ਵਾਲਾ ਵੀ ਆਪਾਂ ਜਿਹੜੀ ਦੇਣਾ, ਪਤਾ ਤੁਹਾਨੂੰ ਕੀ ਆ, ਇਹ ਮੰਨ ਲਓ ਥਣ ਪੂਰਾ ਹੋ ਸਕਦਾ, ਮੈਨੂੰ ਡਾਕਟਰ ਆਂਦਾ ਵੀ ਪੂਰਾ ਹੋ ਜਾਏਗਾ, ਪਰ ਆਪਣੇ ਕੋਲ ਨਾ ਕਿ ਉਹਨਾਂ ਹਾਂਜੀ ਆਈ ਚਲਾਈ, ਨਾਲੇ ਤੁਹਾਨੂੰ ਪਤਾ ਥੋੜਾ ਜਿਹਾ ਦਿਨ ਵੀ ਉਸ ਹਿਸਾਬ ਦੇ ਆ।
ਠੀਕ। ਅੱਛਾ। ਪਰ ਥੋੜੇ ਦਿਨ ਲੱਗਣੇ ਆ। ਹਾਂਜੀ ਹਾਂਜੀ।
ਹਾਂਜੀ, ਤੇ
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਪਾਸ ਕਰਕੇ ਖੜੋ ਜੀ।
ਤਸੱਲੀ ਕਰਕੇ ਖੜੋ।